ਸਤਿ ਸ਼੍ਰੀ ਅਕਾਲ, saanjh tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੀਰਤੀ। 2019 ਲੋਕ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਾ ਹੈ। ਸਾਰੀਆਂ ਪਾਰਟੀਆਂ ਆਪਣੇ ਆਪਣੇ ਕੰਮ ਦੇ ਲਈ, ਆਪਣੇ ਆਪ ਦੀ ਜਿੱਤ ਦੇ ਦਾਅਵੇ ਠੋਕਣ ਦੇ ਲਈ ਸਰਗਰਮ ਹੈ ਤੇ ਹਰ ਕਿਤੇ ਮੀਟਿੰਗਾਂ ਦੀ ਲਹਿਰ ਚੱਲ ਰਹੀ ਹੈ ਤੇ ਹਰ ਇੱਕ ਉਮੀਦਵਾਰ ਆਪਣੇ ਜਿੰਨੇ ਵੀ ਵੋਟਰਸ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਕੋਲ ਵੀ ਜਾ ਰਹੇ ਨੇ, ਮੀਟਿੰਗਾਂ ਵੀ ਚੱਲ ਰਹੀਆਂ ਨੇ। ਸੋ ਸਾਡੇ ਨਾਲ ਅੱਜ ਬਹੁਜਨ ਸਮਾਜ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਬਲਵਿੰਦਰ ਕੁਮਾਰ ਦੇ ਨਾਲ ਅਸੀਂ ਅੱਜ ਖਾਸ ਗੱਲਬਾਤ ਕਰਾਂਗੇ ਕਿ ਉਹਨਾਂ ਦੀਆਂ ਕੀ ਤਿਆਰੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਉਹ ਕੀ ਕੀ ਕਰ ਰਹੇ ਨੇ। ਤੇ ਪਹਿਲਾਂ ਤਾਂ ਅਸੀਂ ਉਹਨਾਂ ਦਾ ਆਪਣੇ ਸਟੂਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਬਲਵਿੰਦਰ ਸਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਸਟੂਡੀਓ 'ਚ।
ਧੰਨਵਾਦ ਜੀ। saanjh tv ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਕਿਸ ਕਿਸ ਪਾਰਟੀ ਦੇ ਨਾਲ ਅਲਾਈਅੰਸ ਹੋ ਚੁੱਕਾ?
ਪੰਜਾਬ ਦੇ ਵਿੱਚ 6 ਪਾਰਟੀਆਂ ਦਾ ਅਲਾਇੰਸ ਹੋਇਆ ਹੈ, ਜਿਹਦੇ ਵਿੱਚ ਜਿਹਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਨਾਂ ਦਿੱਤਾ ਗਿਆ ਹੈ, ਪੰਜਾਬ ਜਮਹੂਰੀ ਗੱਠਜੋੜ, ਔਰ ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੀ ਪੰਜਾਬ ਏਕਤਾ ਪਾਰਟੀ ਹੈ, ਬੈਂਸ ਬ੍ਰਦਰ ਦੀ ਲੋਕ ਇਨਸਾਫ ਪਾਰਟੀਜ਼ ਹੈ, ਡਾਕਟਰ ਧਰਮਵੀਰ ਗਾਂਧੀ ਜੀ ਦਾ ਨਵਾਂ ਪੰਜਾਬ ਪਾਰਟੀਜ਼ ਹੈ, ਔਰ ਦੋ ਲੈਫਟਿਸਟ ਪਾਰਟੀਜ਼ ਹੈਗੀਆਂ ਆ, ਉਹਦੇ ਵਿੱਚੋਂ Revolutionary Marxist Party of India, Shri Mangal Ram Pasla ji ਉਹਦੀ ਨੁਮਾਇੰਦਗੀ ਕਰਦੇ ਆ ਪੰਜਾਬ 'ਚ, ਔਰ CPI, Communist Party of India.
ਜੀ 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 ਜੀ, ਜੀ
ਇਹ 6 ਪਾਰਟੀਆਂ ਦਾ ਅਲਾਇੰਸ ਹੋਇਆ ਆ ਔਰ ਮੈਂ ਇਸ ਜਿਹੜੀ ਗਠਬੰਧਨ ਆ ਉਸ ਵੱਲੋਂ ਇੱਥੇ ਕੈਂਡੀਡੇਟ ਆ, ਔਰ ਇਸ ਗਠਬੰਧਨ ਦੇ ਤਹਿਤ ਬਹੁਜਨ ਸਮਾਜ ਪਾਰਟੀ ਨੂੰ 3 ਸੀਟਾਂ ਹਿੱਸੇ 'ਚ ਆਈਆਂ ਆ, ਜਿਹੜੀ ਜਲੰਧਰ, ਹੁਸ਼ਿਆਰਪੁਰ ਔਰ ਸ਼੍ਰੀ ਅਨੰਦਪੁਰ ਸਾਹਿਬ।
ਜੀ
ਤੇ ਮੈਂ ਉਸ ਬਸਪਾ ਦੇ ਹਿੱਸੇ ਆਈ ਸੀਟ ਜਿਹੜੀ ਜਲੰਧਰ ਆ ਉਹਦੇ ਵਿੱਚ ਜਿਹੜਾ ਉਮੀਦਵਾਰ ਆ ਗਠਬੰਧਨ ਦਾ।
ਜੀ। ਸਰ, ਕੀ ਸੋਚ ਕੇ ਦੇਸ਼ ਦੇ ਕਿਹੜੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਮਹਾਪੰਚਾਇਤ ਭਾਵ ਕਿ ਕੇਂਦਰ ਸਰਕਾਰ ਦੇ ਵਿੱਚ ਜਾਣ ਦੀ ਸੋਚੀ?
ਦੇਖੋ, ਇੱਕ ਤਾਂ ਵੈਸੇ ਹੀ ਜਿਹੜਾ ਯੂਥ ਆ, ਕਿਉਂਕਿ ਪੁਰਾਣੀ ਪੀੜ੍ਹੀ ਤੋਂ ਬਾਅਦ ਨਵੀਂ ਪੀੜ੍ਹੀ ਨੇ ਵੈਸੇ ਹੀ ਸੁਭਾਵਿਕ ਤੌਰ 'ਤੇ ਹਰ ਜਿਸ ਤਰ੍ਹਾਂ ਪ੍ਰੋਫੈਸ਼ਨ ਹੈ ਉਹਦੇ ਵਿੱਚ ਨਵੀਂ ਪੀੜ੍ਹੀ ਆਉਂਦੀ ਆ, ਤੇ ਇੱਕ ਤਾਂ ਵੈਸੇ ਹੀ ਮੈਂ ਚਾਹੁੰਦਾ ਵੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਪੋਲੀਟਿਕਸ ਦੇ ਵਿੱਚ ਆਉਣਾ ਚਾਹੀਦਾ ਆ।
ਜੀ
ਤੇ ਇਸ ਦੇ ਤਹਿਤ ਹੀ ਸਾਨੂੰ ਵੀ ਲੱਗਦਾ ਸੀ, ਮੈਨੂੰ ਆਪਣੇ ਆਪ ਨੂੰ ਵੀ ਸਾਡੇ ਕੋਲ ਕੁਝ ਵਿਚਾਰ ਆ, ਨਵੇਂ ਆਈਡੀਆਜ਼ ਹੈਗੇ ਆ, ਤਾਂ ਜੇ ਅਸੀਂ ਆਈਏ, ਕਿਉਂਕਿ ਜਿੱਦਾਂ ਅਸੀਂ ਸੋਚਦੇ ਸੀ, ਸਾਨੂੰ ਲੱਗਦਾ ਸੀ ਵੀ ਸਾਡੀ ਐਕਸਪੈਕਟੇਸ਼ਨ ਦੇ ਮੁਤਾਬਿਕ ਜਿਹੜੀਆਂ ਵੀ ਰਵਾਇਤੀ ਪਾਰਟੀਆਂ ਆ ਜਾਂ ਜੋ ਆਗੂ ਆ ਉਹ ਕੰਮ ਨਹੀਂ ਕਰ ਰਹੇ, ਤੇ ਅਸੀਂ ਸੋਚਦੇ ਸੀ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ।
ਜੀ।
ਤਾਂ ਉਹਦੇ ਤਹਿਤ ਮੈਂ ਸੋਚਿਆ ਵੀ ਆਪ ਹੀ ਕਿਉਂ ਨਾ ਫਿਰ ਕੀਤਾ ਜਾਵੇ, ਆਪ ਹੀ ਕਿਉਂ ਨਾ ਅੱਗੇ ਆਈਏ। ਤੇ ਇਸ ਸੋਚ ਦੇ ਤਹਿਤ ਮੈਂ ਪੱਤਰਕਾਰੀ ਤੋਂ ਬਾਅਦ ਜਿਹੜਾ ਪੋਲੀਟਿਕਸ ਦੇ ਵਿੱਚ ਆਇਆ ਔਰ ਬਹੁਜਨ ਸਮਾਜ ਪਾਰਟੀ ਜੁਆਇਨ ਕੀਤੀ।
ਦੇਸ਼ ਦੇ ਕਿਸ ਤਰ੍ਹਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਤੁਸੀਂ ਮਨ ਬਣਾਇਆ ਕਿ ਕੇਂਦਰ ਸਰਕਾਰ 'ਚ ਪਹੁੰਚਣਾ ਚਾਹੀਦਾ?
ਦੇਖੋ, ਵੈਸੇ ਤਾਂ ਜਿਹੜਾ ਪੋਲਿਟਿਕਸ ਦਾ ਮਾਮਲਾ ਆ, ਜਿਹੜੀ ਵੈਸੇ ਵੀ ਜਿਸ ਤਰ੍ਹਾਂ ਹਰ ਪ੍ਰੋਫੈਸ਼ਨ ਦੇ ਵਿੱਚ ਨਵੀਂ ਪੀੜ੍ਹੀ ਜੁਆਇਨ ਕਰਦੀ ਆ, ਤੇ ਇਸ ਤਰ੍ਹਾਂ ਪੋਲਿਟਿਕਸ ਦੇ ਵਿੱਚ ਵੀ ਜਿਹੜੀ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਔਰ ਖਾਸ ਕਰ ਜਿਨ੍ਹਾਂ ਕੋਲ ਨਵੇਂ ਵਿਚਾਰ, ਉਹਨਾਂ ਨੂੰ ਆਉਣਾ ਚਾਹੀਦਾ ਆ।
ਜੀ ਜੀ
ਤੇ ਇਸ ਸੋਚ ਦੇ ਤਹਿਤ ਮੈਂ ਆਪ ਖੁਦ ਵੀ ਆਇਆ ਆ, ਕਿਉਂਕਿ ਅਸੀਂ ਦੇਖਦੇ ਹਾਂ ਵੀ ਜਿੱਦਾਂ ਅਸੀਂ ਸੋਚਦੇ ਹਾਂ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਆ, ਉਹਨਾਂ ਦੇ ਆਗੂ ਜਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਕੰਮ ਕਰਨਾ ਚਾਹੀਦਾ ਲੋਕਾਂ ਲਈ, ਲੋਕਾਂ ਦੇ ਟੈਕਸ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ, ਉੱਦਾਂ ਉਹਨੇ ਨਹੀਂ ਕੀਤਾ ਸਮਾਂ ਕਿ ਕਰਪਸ਼ਨ ਫੈਲਾਈ ਆ।
ਜੀ
ਤੇ ਇਸ ਸੋਚ ਦੇ ਤਹਿਤ ਮੈਂ ਆਪ ਔਰ ਜਿਸ ਤਰ੍ਹਾਂ ਹੋਰ ਨੌਜਵਾਨ ਆਏ ਆ, ਮੈਂ ਆਪ ਵੀ ਆਇਆ ਆ ਵੀ ਆਪ ਹੀ ਇਹਦੇ ਵਿੱਚ ਹਿੱਸੇਦਾਰ ਬਣੀਏ ਔਰ ਆਪ ਇਹਨੂੰ ਜਿਹੜਾ ਸਿਸਟਮ ਹੈ ਉਹਨੂੰ ਸੁਧਾਰੀਏ।
ਜੀ ਜੀ। ਖਾਸ ਕਰਕੇ ਪੰਜਾਬ ਦੇ ਸੂਬੇ ਨੂੰ ਦੇਖਿਆ ਜਾਵੇ ਤੇ ਐਜੂਕੇਸ਼ਨ ਨੂੰ ਲੈ ਕੇ ਤੇ ਹੈਲਥ ਨੂੰ ਲੈ ਕੇ ਬੜੇ ਮਾੜੇ ਹਾਲ ਨੇ, ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਕੱਲਾ ਪੰਜਾਬ ਦਾ ਮਾਮਲਾ ਨਹੀਂ ਹੈ, ਪੂਰੇ ਦੇਸ਼ ਦੇ ਵਿੱਚ ਹੀ ਇਸ ਤਰ੍ਹਾਂ ਦੇ ਹਾਲਾਤ ਆ, ਕਿਉਂਕਿ ਕਾਂਗਰਸ ਸਰਕਾਰ ਕਾਫੀ ਸਮੇਂ ਦੇ ਵਿੱਚ ਜਿਹੜੀ ਕੇਂਦਰ ਦੀ ਸੱਤਾ 'ਤੇ ਕਾਬਜ਼ ਰਹੀ ਆ ਔਰ ਪੰਜਾਬ ਵਿੱਚ ਵੀ ਕਾਂਗਰਸ ਔਰ ਅਕਾਲੀ ਦਲ BJP ਕਾਬਜ਼ ਰਹੇ ਆ, ਔਰ ਇਹਨਾਂ ਨੇ ਜਿਹੜਾ ਸਿਹਤ ਆ ਤੇ ਸਿੱਖਿਆ ਇਹਦੇ ਲਈ ਸਭ ਤੋਂ ਜਿਹੜਾ ਘੱਟ ਆ ਬਜਟ ਰੱਖਿਆ ਆ ਔਰ ਇਹਨੂੰ ਕਿਤੇ ਤਵੱਜੋ ਨਹੀਂ ਦਿੱਤੀ।
ਜੀ
ਇਸ ਕਰਕੇ ਜਿਹੜਾ ਪੂਰਾ ਦੇਸ਼ ਆ ਔਰ ਪੰਜਾਬ ਸਮੇਤ ਲੋਕਾਂ ਨੂੰ ਅੱਜ ਜਿਹੜੀਆਂ ਮੁੱਢਲੀਆਂ ਸਿਹਤ ਸੇਵਾਵਾਂ, ਡਿਸਪੈਂਸਰੀਜ਼, ਹਸਪਤਾਲ ਆ, ਉਹਨਾਂ ਵਿੱਚੋਂ ਵੀ ਨਾ ਤਾਂ ਸਹੀ ਦਵਾਈਆਂ ਮਿਲ ਪਾ ਰਹੀਆਂ ਔਰ ਨਾ ਹੀ ਪ੍ਰੋਪਰ ਡਾਕਟਰ ਆ।
ਜੀ
ਤੇ ਇਹਨਾਂ ਦਾ ਇਹੀ ਆ ਵੀ ਜਿਹੜਾ ਇਹਨਾਂ ਨੇ ਕਿਤੇ ਵੀ ਪ੍ਰਾਇਰਟੀ ਨਹੀਂ ਦਿੱਤੀ ਔਰ ਇਸ ਕਰਕੇ ਜਿਹੜੇ ਇਹ ਜਿਹੜਾ ਸਿਸਟਮ ਆ ਮਤਲਬ ਟੁੱਟ ਗਏ ਆ, ਕੋਲੈਪਸ ਕਰ ਗਏ ਔਰ ਲੋਕਾਂ ਨੂੰ ਕਿਤੇ ਵੀ ਜਿਹੜਾ ਆ ਰਾਹਤ ਨਹੀਂ ਮਿਲ ਰਹੀ ਹੈਗੀ।
ਜੀ। ਜੇ ਤੁਸੀਂ 19 ਮਈ ਨੂੰ ਲੋਕ ਸਭਾ ਚੋਣਾਂ ਜਿੱਤ ਜਾਂਦੇ ਤੇ ਵਿਕਾਸ ਕੀ ਕਰੋਗੇ ਜਲੰਧਰ ਦਾ?
ਦੇਖੋ, ਇਕੱਲਾ ਜਲੰਧਰ ਦਾ ਨਹੀਂ ਹੈ, ਬੇਸਿਕਲੀ ਇਹ ਸਾਡਾ ਜਿਹੜਾ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੈ ਗਠਬੰਧਨ ਦਾ, ਔਰ ਇਸ ਤਰ੍ਹਾਂ ਹੀ ਜਿਹੜਾ ਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਸਾਡੇ ਆਗੂ ਆ, ਕਿਉਂਕਿ ਅਸੀਂ ਉਸ ਗਠਬੰਧਨ ਔਰ ਪਾਰਟੀ ਦੇ ਨੁਮਾਇੰਦੇ ਆ ਔਰ ਪਾਰਟੀ ਦੀ ਨੀਤੀ ਇਹ ਆ ਵੀ ਸਾਰਿਆਂ ਦਾ ਵਿਕਾਸ, ਉਹਦੇ ਵਿੱਚ ਸਿੱਖਿਆ ਤੇ ਵੀ ਫੋਕਸ ਆ, ਹੈਲਥ ਤੇ ਵੀ ਫੋਕਸ ਆ, ਇੰਪਲੋਇਮੈਂਟ ਜਿਹੜੀ ਕਿ ਅੱਜ ਤੱਕ ਲੋਕੀ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰ ਆ, ਇੰਪਲੋਇਮੈਂਟ ਤੇ ਫੋਕਸ ਆ, ਔਰ ਇੱਕ ਵਧੀਆ ਪ੍ਰਸ਼ਾਸਨ ਦੇਣਾ ਤਾਂ ਕਿ ਅਮਨ ਸ਼ਾਂਤੀ ਜਿਹੜੀ ਬਣੀ ਰਵੇ, ਇਹ ਸਾਰਾ ਸਾਡਾ ਫੋਕਸ ਔਰ ਇਸ ਤੇ ਅਸੀਂ ਕੰਮ ਕਰਾਂਗੇ।
ਜੀ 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 ਜੀ। ਹੁਣ ਵੀ ਦੇਖਣ ਨੂੰ ਸੁਰਖੀਆਂ 'ਚ ਕਾਫੀ ਦੇਰ ਰਿਹਾ ਕਿ ਜਿਹੜੇ ਨੌਜਵਾਨ ਪੀੜ੍ਹੀ ਦੇ ਲਈ ਬੇਰੋਜ਼ਗਾਰੀ ਦੇ ਨੌਕਰੀਆਂ ਕਰਕੇ ਮੇਲੇ ਲਗਾਏ ਜਾ ਰਹੇ ਨੇ ਹਰ ਜਗ੍ਹਾ ਤੇ, ਕਿ ਜਿਹੜੇ ਨੌਜਵਾਨ ਉਹ ਮੇਲਿਆਂ 'ਚ ਆਉਣ ਤੇ ਉਹਨਾਂ ਨੂੰ ਪ੍ਰਾਈਵੇਟ ਸੈਕਟਰ ਜਾਂ ਗਵਰਨਮੈਂਟ ਸੈਕਟਰ ਦੇ ਵਿੱਚ ਜੌਬ ਜਿਹੜੀ ਆ ਮੁਹੱਈਆ ਕਰਵਾ ਸਕੀਏ। ਪਰ ਅੱਜ ਦੇ ਦੌਰ ਨੂੰ ਜਦੋਂ ਦੇਖਦੇ ਹਾਂ ਕਿ ਇੰਨੀ ਕੁ ਬੇਰੋਜ਼ਗਾਰੀ ਹੋ ਗਈ ਹੈ ਤੇ ਬੱਚਿਆਂ ਨੇ, ਮੁੰਡੇ ਹੋਣ ਜਾਂ ਕੁੜੀਆਂ ਹੋਣ, ਐਜੂਕੇਸ਼ਨ ਕਰਕੇ ਇੱਥੋਂ ਲੈ ਕੇ ਸਿੱਖਿਆ ਤੇ ਉਹ ਬਾਹਰਲਾ ਵਿਦੇਸ਼ਾਂ ਦਾ ਰੁਖ ਕਿਉਂ ਧਾਰਦੇ ਪਏ?
ਦੇਖੋ, ਇਹ ਵੀ ਅਸਲ ਜਿਹੜੀ ਸਰਕਾਰ ਆ, ਅਸੀਂ ਚਾਹੇ ਪੰਜਾਬ ਦੀ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ, ਇਹ ਉਹਦਾ ਹੀ ਫਰਜ਼ ਬਣਦਾ ਸੀ ਵੀ ਜਿੰਨਾ ਵੀ ਸਾਡਾ ਯੂਥ ਆ ਰਿਹਾ ਆ, ਜਿੰਨਾ ਐਜੂਕੇਟਡ ਯੂਥ ਆ ਰਿਹਾ ਆ ਜਾਂ ਸੈਮੀ ਚਾਹੇ ਘੱਟ ਪੜ੍ਹਿਆ ਵੀ ਆ, ਵੀ ਉਹਨੂੰ ਕਿੱਦਾਂ ਅਸੀਂ ਸਾਰਾ ਜਿਹੜਾ ਆ ਪ੍ਰੋਡਕਸ਼ਨ ਪ੍ਰੋਸੈਸ ਆ ਉਹਨੂੰ ਕੰਮਕਾਰ ਦੇ ਵਿੱਚ ਐਡਜਸਟ ਕਰਨਾ ਹੈ, ਕਿੱਦਾਂ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਆ।
ਜੀ
ਪਰ ਉਹਨਾਂ ਵਿੱਚ ਜਿਹੜੇ ਦੋ ਵੱਡੇ ਜਿਹੜੇ ਮਤਲਬ ਜਿਹੜੇ ਸੈਂਟਰ ਹੈਗੇ ਆ, ਉਹਦੇ ਵਿੱਚ ਐਗਰੀਕਲਚਰ ਆ ਔਰ ਇੰਡਸਟਰੀ ਆ, ਦੋਨਾਂ ਤੇ ਜਿਹੜੀਆਂ ਸਰਕਾਰਾਂ ਵੱਲੋਂ ਫੋਕਸ ਨਹੀਂ ਕੀਤਾ ਗਿਆ।
ਜੀ
ਐਗਰੀਕਲਚਰ ਦੇ ਵਿੱਚ ਵੀ ਹਾਲਤ ਮਾੜੀ ਆ, ਜਿੱਥੇ ਕਿ ਪਿੰਡਾਂ ਦੇ ਕਾਫੀ ਲੋਕ ਐਡਜਸਟ ਹੋ ਸਕਦੇ ਸੀ, ਔਰ ਨਾ ਹੀ ਇੰਡਸਟਰੀ ਗਰੋ ਹੋਈ ਆ। ਇਸ ਕਰਕੇ ਇਹਨਾਂ ਦਾ ਜਿਹੜੀਆਂ ਸਰਕਾਰਾਂ ਰਹੀਆਂ ਆ, ਜਿਹੜੀਆਂ ਵੀ ਕਾਂਗਰਸ ਔਰ ਬੀਜੇਪੀ, ਅਕਾਲੀ ਦਲ ਔਰ ਸੈਂਟਰ ਦੇ ਵਿੱਚ ਕਾਂਗਰਸ ਔਰ ਬੀਜੇਪੀ, ਇਹਨਾਂ ਦਾ ਪੂਰੀ ਤਰ੍ਹਾਂ ਇਹ ਲੋਕਾਂ ਨੂੰ ਰੁਜ਼ਗਾਰ, ਖਾਸ ਕਰ ਨੌਜਵਾਨ ਪੀੜ੍ਹੀ ਨੂੰ ਔਰ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ ਨੂੰ ਰੁਜ਼ਗਾਰ ਦੇਣ 'ਚ ਟੋਟਲੀ ਫੇਲ ਹੋਏ ਆ। ਔਰ ਉਸ ਜਿਹੜੀ ਨਵੀਂ ਪੀੜ੍ਹੀ ਆ, ਉਹਦਾ ਜਿਹੜਾ ਪ੍ਰਬੰਧ ਆ, ਸਰਕਾਰਾਂ ਆ, ਉਹਨਾਂ ਦੇ ਪ੍ਰਤੀ ਵਿਸ਼ਵਾਸ ਟੁੱਟਿਆ ਵੀ ਇੱਥੋਂ ਜਿੰਨਾ ਕੁ ਅਸੀਂ ਪੜ੍ਹ ਲਿਖ ਗਏ ਆ ਵੀ ਇੱਥੋਂ ਸਾਨੂੰ ਸਾਡੀ ਜਿਹੜੀ ਪੜ੍ਹਾਈ ਦਾ ਮੁੱਲ ਨਹੀਂ ਮਿਲਣਾ।
ਜੀ
ਇਸ ਕਰਕੇ ਜਿਹੜਾ ਬਾਹਰਲੇ ਉਹ ਜਾ ਰਹੇ ਆ ਔਰ ਇਹਦੇ ਲਈ ਇਹ ਪਾਰਟੀ ਜ਼ਿੰਮੇਵਾਰ ਆ, ਕਿਉਂਕਿ ਇਹ ਉਹਨਾਂ ਨੂੰ ਐਡਜਸਟ ਨਹੀਂ ਕਰ ਸਕੀ।
ਤੁਸੀਂ ਕੀ ਉਪਰਾਲਾ ਕਰੋਗੇ?
ਇਹ ਸਾਡਾ ਇਹੀ ਆ ਵੀ ਸਾਡੀ ਜਿਹੜੀ ਜੋ ਪਾਰਟੀਜ਼ ਆ ਤੇ ਗਠਬੰਧਨ, ਸਾਡਾ ਫੋਕਸ ਹੀ ਇਹ ਆ ਵੀ ਸਾਰਾ ਜਿਹੜੀਆਂ ਇੰਡਸਟਰੀ ਆ, ਐਗਰੀਕਲਚਰ ਆ, ਇਹਦੀ ਓਵਰਆਲ ਡਿਵੈਲਪਮੈਂਟ ਕੀਤੀ ਜਾਵੇ ਔਰ ਜਿਹੜਾ ਨਿੱਜੀਕਰਨ ਵੀ ਰੋਕਿਆ ਜਾਵੇ ਸਰਕਾਰ, ਤਾਂ ਕਿ ਜਿਹੜਾ ਸਰਕਾਰੀ ਖੇਤਰ ਦੇ ਵਿੱਚ ਵੀ ਰੋਜ਼ਗਾਰ ਦੇ ਵੱਧ ਮੌਕੇ ਮਿਲਣ, ਨਿੱਜੀ ਖੇਤਰ ਦੇ ਵਿੱਚ ਵੀ ਪੈਦਾ ਹੋਵੇ, ਐਗਰੀਕਲਚਰ ਇੰਪਰੂਵ ਹੋਵੇ, ਉਹਦੇ ਵਿੱਚ ਵੀ ਮੌਕੇ ਮਿਲਣ।
ਜੀ ਜੀ
ਤੇ ਇਹ ਸਾਡੀ ਕੋਸ਼ਿਸ਼ ਆ ਵੀ ਵਧੀਆ ਪ੍ਰਬੰਧ ਦਿੱਤਾ ਜਾਵੇ ਔਰ ਵਧੀਆ ਲੋਕਾਂ ਨੂੰ ਉਹ 'ਚ ਰੋਜ਼ਗਾਰ ਮਿਲੇ।
ਜੀ। ਤੁਹਾਡਾ ਲੋਕ ਸਭਾ ਚੋਣਾਂ ਦਾ ਪਹਿਲਾ ਤਜਰਬਾ ਉਹ ਕਿਵੇਂ ਦਾ ਲੱਗ ਰਿਹਾ, ਲੋਕਾਂ ਦੇ ਵਿੱਚ ਗੱਲਬਾਤ ਕਰਕੇ ਜਾਂ ਲੋਕਾਂ ਦੇ ਲਈ ਜਿਹੜਾ ਸਿਸਟਮ ਤੁਸੀਂ ਚਾਹੁੰਦੇ ਆ, ਹੁਣ ਤੁਸੀਂ ਆਪ ਸਿਸਟਮ ਦੇ ਵਿੱਚ ਜਾਣਾ, ਕੀ ਇੰਪਰੂਵਮੈਂਟ ਚਾਹੁੰਦੇ ਆ?
ਦੇਖੋ, ਇਹ ਇੱਕ ਵਧੀਆ ਤਜਰਬਾ ਆ ਔਰ ਮੈਂ ਤਾਂ ਚਾਹੁੰਦਾ ਆ ਵੀ ਹਰ ਇੱਕ ਬੰਦਾ, ਕਿਉਂਕਿ ਕਾਫੀ ਲੋਕ ਜਿਹੜੇ ਆ ਅੱਛੇ ਕੁਆਲੀਫਾਈਡ ਆ ਸਾਡੇ ਸਮਾਜ ਦੇ ਵਿੱਚ, ਪਰ ਉਹਨਾਂ ਨੂੰ ਲੱਗਦਾ ਰਹਿੰਦਾ ਵੀ ਇਹ ਜਿਹੜੀ ਰਾਜਨੀਤੀ ਆ ਸਾਡੇ ਲਈ ਨਹੀਂ ਹੈਗੀ।
ਜੀ ਜੀ
ਤੇ ਇਸ ਕਰਕੇ ਜਦੋਂ ਚੰਗੇ ਬੰਦੇ ਨਹੀਂ ਆਉਂਦੇ ਤਾਂ ਉਹ ਬੰਦੇ ਜਿਹੜੇ ਕਿ ਲੋਕਾਂ ਲਈ ਕੁਝ ਕਰਨਾ ਵੀ ਨਹੀਂ ਚਾਹੁੰਦੇ, ਉਹ ਮੂਹਰੇ ਆ ਜਾਂਦੇ ਆ। ਤੇ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਚੰਗੇ ਬੰਦੇ ਆ, ਜਿਨ੍ਹਾਂ ਕੋਲ ਚੰਗੇ ਵਿਚਾਰ ਔਰ ਇੱਛਾ ਸ਼ਕਤੀ ਆ ਸਮਾਜ ਨੂੰ ਬਦਲਣ ਦੇ ਲਈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ
ਔਰ ਮੇਰਾ ਨਿੱਜੀ ਤਜਰਬਾ ਬਹੁਤ ਅੱਛਾ ਆ ਵੀ ਜੇ ਅਸੀਂ ਅੱਗੇ ਆਵਾਂਗੇ, ਇੱਕ ਆਪਣੇ ਮਨ ਨੂੰ ਖੁਸ਼ੀ ਹੁੰਦੀ ਆ ਵੀ ਜਿੱਦਾਂ ਅਸੀਂ ਕਰਨਾ ਚਾਹੁੰਦੇ ਆ ਉੱਦਾਂ ਦੀ ਅਸੀਂ ਚੇਤਨਾ ਵੀ ਲਿਆਉਂਦੇ ਆ ਪੋਲੀਟੀਕਲੀ, ਔਰ ਅਸੀਂ ਜਿੱਤਣ ਦੇ ਸਮਰੱਥ ਹੋ ਕੇ ਬਦਲਾਅ ਲਿਆਉਣ ਦੀ ਪੋਜੀਸ਼ਨ 'ਚ ਵੀ ਹੈਗੇ ਆ।
ਜੀ ਜੀ। ਹਰ ਇੱਕ ਪਾਰਟੀ ਨੇ ਜਿਹੜੇ ਆਪਣੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ, ਰੈਲੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡੀਆਂ ਕਿਵੇਂ ਰੈਲੀਆਂ ਚੱਲ ਰਹੀਆਂ ਤੇ ਕੀ ਕੀ ਮੀਟਿੰਗਸ ਹੋ ਚੁੱਕੀਆਂ?
ਦੇਖੋ, ਅਸੀਂ ਗਠਬੰਧਨ ਕੀਤਾ ਆ ਤੇ ਗਠਬੰਧਨ ਦੇ ਵਿੱਚ ਅਸੀਂ ਹਲਕਾ ਵਾਈਜ਼ ਜਿਹੜੀਆਂ ਸਾਡੀਆਂ ਗਠਬੰਧਨ ਦੇ ਪਾਰਟਨਰਸ ਹੈਗੇ, ਸਾਰੀਆਂ ਪਾਰਟੀਆਂ, ਉਹਨਾਂ ਦੀ ਲੀਡਰਸ਼ਿਪ ਦੇ ਨਾਲ ਇੱਕ ਜੁਆਇੰਟ ਮੀਟਿੰਗਾਂ ਕਰਕੇ ਅਸੀਂ ਜੁਆਇੰਟ ਕੈਂਪੇਨ ਸ਼ੁਰੂ ਕਰ ਦਿੱਤੀ ਆ।
ਜੀ ਜੀ। ਹਰ ਇੱਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਮਤਲਬ ਲਗਭਗ ਐਲਾਨ ਕਰ ਹੀ ਦਿੱਤੇ ਹੋਏ ਆ। ਉਹਦੇ ਦੌਰਾਨ ਸਾਰੀਆਂ ਹੀ ਪਾਰਟੀਆਂ ਦਾਅਵੇਦਾਰੀ ਠੋਕ ਚੁੱਕੀਆਂ ਹੋਈਆਂ। ਲੋਕ ਤੁਹਾਨੂੰ ਹੀ ਕਿਉਂ ਵੋਟ ਪਾਣ? ਕਿਉਂਕਿ ਜਲੰਧਰ ਹਲਕੇ 'ਚ ਹਰ ਇੱਕ ਪਾਰਟੀ ਦੇ ਉਮੀਦਵਾਰ ਨੇ, ਹਰ ਇੱਕ ਲੋਕਾਂ ਨੂੰ ਹਰ ਇੱਕ ਉਮੀਦਵਾਰ ਤੋਂ ਉਮੀਦਾਂ ਨੇ। ਤੁਹਾਡੇ 'ਚ ਤੁਸੀਂ ਖਾਸ ਕੀ ਲੋਕਾਂ ਲਈ ਕਰੋਗੇ?
ਦੇਖੋ, ਉਹਦੇ ਵਿੱਚ ਦੋ ਚੀਜ਼ਾਂ ਆ। ਇੱਕ ਤਾਂ ਇਹ ਬਈ ਜਿਹੜੀਆਂ ਰਵਾਇਤੀ ਪਾਰਟੀਆਂ ਹੈਗੀਆਂ, ਉਹ ਅਸੀਂ 70 ਸਾਲਾਂ ਤੋਂ ਦੇਖ ਚੁੱਕੇ ਹਾਂ, ਲੋਕਾਂ ਨੇ ਕੁਝ ਨਹੀਂ ਕੀਤਾ।
ਜੀ
ਦੂਜਾ ਇਹ ਆ ਵੀ ਤੁਸੀਂ ਸਾਡੀਆਂ 6 ਪਾਰਟੀਆਂ ਦਾ ਦੇਖੋ, ਚਾਹੇ ਅਸੀਂ ਸਾਡੇ ਵਿੱਚੋਂ ਕੋਈ ਵੀ ਸੱਤਾਧਾਰੀ ਪਾਰਟੀ ਨਹੀਂ ਹੈਗੀ, ਪਰ ਇਸ ਦੇ ਬਾਵਜੂਦ ਚਾਹੇ BSP ਆ, ਚਾਹੇ ਕਾਮਰੇਡ ਆ, ਚਾਹੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਆ, ਚਾਹੇ ਧਰਮਵੀਰ ਗਾਂਧੀ ਜੀ ਆ ਜਾਂ ਬੈਂਸ ਬ੍ਰਦਰ, ਸੱਤਾ ਨਾ ਹੋਣ ਦੇ ਬਾਵਜੂਦ ਅਸੀਂ ਸਾਰੇ ਲੋਕ ਹਿੱਤਾਂ ਲਈ ਸੰਘਰਸ਼ ਅਜੇ ਵੀ ਕਰਦੇ ਹਾਂ।
ਜੀ ਜੀ।
ਤੇ ਇਸ ਕਰਕੇ ਮੈਂ ਵੋਟਰਸ ਨੂੰ ਇਹੀ ਕਹਿਣਾ ਚਾਹੂੰਗਾ ਵੀ ਜੇ ਬਿਨਾਂ ਪਾਵਰ ਤੋਂ ਅਸੀਂ ਲੋਕਾਂ ਲਈ ਲੜ ਰਹੇ ਹਾਂ, ਕਰਪਸ਼ਨ ਦੇ ਖਿਲਾਫ ਲੜ ਰਹੇ ਹਾਂ, ਕਿਤੇ ਅੱਤਿਆਚਾਰ ਹੁੰਦਾ ਉੱਥੇ ਲੜ ਰਹੇ ਹਾਂ, ਸੂਬੇ ਦੀ ਬਿਹਤਰੀ ਦੇ ਮੁੱਦੇ ਚੱਕ ਰਹੇ ਹਾਂ, ਤਾਂ ਜੇ ਸਾਨੂੰ ਉਹ ਸੱਤਾ ਵਿੱਚ ਲਿਆਉਣ ਤਾਂ ਅਸੀਂ ਇਸ ਤੋਂ ਹੋਰ ਵਧੀਆ ਕਰ ਸਕਦੇ ਹਾਂ।
ਜੀ।
ਔਰ ਦੂਜਾ ਪੁਆਇੰਟ ਇਹ ਆ ਵੀ ਜਿਹੜੇ BSP ਆ, ਭੈਣ ਕੁਮਾਰੀ ਮਾਇਆਵਤੀ ਜੀ ਜਦੋਂ CM ਬਣੇ ਸੀ, ਉਦੋਂ ਜਿੱਥੇ ਜਿੱਥੇ 40-40 ਸਾਲਾਂ ਤੋਂ ਹਸਪਤਾਲ ਨਹੀਂ ਬਣੇ ਸੀ, ਜਿੱਥੇ ਸਕੂਲ ਨਹੀਂ ਖੁੱਲ੍ਹੇ ਸੀ, ਯੂਨੀਵਰਸਿਟੀ ਨਹੀਂ ਖੁੱਲ੍ਹੀਆਂ ਸੀ, ਅਸੀਂ ਇਹਨਾਂ ਸਾਰੇ ਖੇਤਰਾਂ ਵਿੱਚ ਆਲਰੇਡੀ ਯੂਪੀ 'ਚ ਕਰ ਚੁੱਕੇ ਹਾਂ। ਤਾਂ ਜੇ ਸਾਨੂੰ ਸੈਂਟਰ ਦੇ ਵਿੱਚ ਮੌਕਾ ਦਿੱਤਾ ਜਾਂਦਾ ਆ, ਅਸੀਂ ਸੈਂਟਰ ਔਰ ਪੰਜਾਬ ਦੇ ਵਿੱਚ ਸਾਡੇ ਅਲਾਇੰਸ ਪਾਰਟਨਰ, ਅਸੀਂ ਸਾਰਾ ਇਹ ਵਧੀਆ ਕਰ ਸਕਦੇ ਹਾਂ।
ਜੀ, ਇਹ ਸੀ ਸਾਡੀ ਅੱਜ ਖਾਸ ਮੁਲਾਕਾਤ ਬਹੁਜਨ ਸਮਾਜ ਪਾਰਟੀ ਜਲੰਧਰ ਤੋਂ ਉਮੀਦਵਾਰ ਬਲਵਿੰਦਰ ਕੁਮਾਰ ਜੀ ਹੋਰਾਂ ਦੇ ਨਾਲ। ਇਸੇ ਤਰ੍ਹਾਂ ਦੀਆਂ ਅਸੀਂ ਲੋਕ ਸਭਾ ਚੋਣਾਂ ਦੀਆਂ ਤੁਹਾਨੂੰ ਹੋਰ ਅਪਡੇਟਸ ਦੇਣ ਦੇ ਲਈ saanjh tv ਦੇ ਨਾਲ ਬਣੇ ਰਹੋ ਤੇ saanjh tv ਦੇ ਦੌਰਾਨ ਹੋਰ ਵੀ ਜਿਹੜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਨਾਲ ਖਾਸ ਮੁਲਾਕਾਤ ਕਰਾਂਗੇ ਤੇ ਤੁਹਾਨੂੰ ਲੋਕ ਸਭਾ ਚੋਣਾਂ ਦੀਆਂ ਅਪਡੇਟਸ ਦਿੰਦੇ ਰਹਾਂਗੇ। ਧੰਨਵਾਦ।